ਇੱਕ ਫਜ਼ਲ ਨਾਮ ਦਾ ਬੰਦਾ ਸੀ, ਬਹੁਤ ਚੰਗਾ ਤੇ ਨੇਕ ਇਨਸਾਨ ਸੀ। ਦਸਾਂ ਨੌਹਾਂ ਦੀ ਕਿਰਤ ਕਰਕੇ ਆਪਦਾ ਪਰਿਵਾਰ ਪਾਲਦਾ ਸੀ। ਰੇਹੜੀ ਲਾਉਂਦਾ ਸੀ, ਰੋਟੀ ਬਣਾਉਂਦਾ ਸੀ, ਤੰਦੂਰ ਤਪਾਉਂਦਾ ਸੀ, ਤੰਦੂਰ ਦੀ ਰੋਟੀ ਬਣਾ ਕੇ ਲੋਕਾਂ ਨੂੰ ਖਵਾਉਂਦਾ ਸੀ। ਉਹਦੇ ਨਾਲ ਆਪਦਾ ਉਹ ਪਰਿਵਾਰ ਪਾਲਦਾ ਸੀ, ਉਹ ਕਮਾਈ ਨਾਲ। ਉਹਦੇ ਕੋਲੇ ਜਿਹੜੀ ਰੋਟੀ, ਜਿਹੜਾ ਆਟਾ ਸ਼ਾਮ ਨੂੰ ਬਚ ਜਾਂਦਾ ਤਾਂ ਉਹ ਮੱਛੀਆਂ ਨੂੰ ਪਾ ਦਿੰਦਾ। ਉਹਨੂੰ ਮੱਛੀਆਂ ਨੂੰ ਆਟਾ ਪਾ ਕੇ ਉਹਦੇ ਮਨ ਨੂੰ, ਦਿਲ ਨੂੰ ਸਕੂਨ ਮਿਲਦਾ। ਤਾਂ ਇੱਕ ਦਿਨ ਕੀ ਹੋਇਆ, ਉਹਦੇ ਕੋਲੇ ਇੱਕ ਸੌਦਾਗਰ ਆਇਆ। ਸੌਦਾਗਰ ਉਹਦੇ ਕੋਲੇ ਬਹਿ ਕੇ ਰੋਟੀ ਖਾਣ ਲੱਗਿਆ ਤੇ ਉਹਨੂੰ, ਸੌਦਾਗਰ ਨੂੰ ਉਹਦਾ ਕੰਮ ਤੇ ਉਹਦਾ ਸੁਭਾਅ ਤੇ ਉਹਦੀ ਇਮਾਨਦਾਰੀ ਬਹੁਤ ਪਸੰਦ ਆਈ। ਤਾਂ ਸੌਦਾਗਰ ਉਹਨੂੰ ਆਖਣ ਲੱਗਿਆ ਵੀ ਤੂੰ ਕਿੰਨੇ ਪੈਸੇ ਕਮਾ ਲੈਨਾ ਸ਼ਾਮ ਤੱਕ? ਤਾਂ ਉਹ ਕਹਿੰਦਾ, ਮੈਂ ਇੱਕ ਦਿਹਾੜੀ 'ਚ 10 ਟਕੇ ਕਮਾਉਣਾ ਜੀ। ਉਹ ਕਹਿੰਦਾ, ਮੈਂ ਤੈਨੂੰ ਇੱਕ ਦਿਹਾੜੀ ਦੇ 50 ਟਕੇ ਦੇਊਂਗਾ। ਸੌਦਾਗਰ ਕਹਿੰਦਾ, ਤੂੰ ਮੇਰੇ ਨਾਲ ਕੰਮ ਤੇ ਚੱਲ, ਮੇਰੇ ਘਰੇ ਜਿਹੜਾ ਵੀ ਮੇਰਾ ਕੰਮ ਹੈ ਤੂੰ ਉਹ ਸੰਭਾਲ। ਤਾਂ ਉਹ ਖੁਸ਼ ਹੋ ਗਿਆ, ਉਹਨੂੰ ਗੱਲ ਵਧੀਆ ਲੱਗੀ ਵੀ ਮੈਂ ਸ਼ਾਮ ਤੱਕ 10 ਟਕੇ ਕਮਾਉਣਾ ਤੇ ਸੌਦਾਗਰ ਮੈਨੂੰ 50 ਟਕੇ ਦਊ, ਵੀ ਮੈਂ ਆਪਦੇ ਪਰਿਵਾਰ ਨੂੰ ਚੰਗੀ ਤਰ੍ਹਾਂ ਪਾਲ ਸਕੂੰਗਾ, ਆਪਦੇ ਬੱਚਿਆਂ ਨੂੰ ਚੰਗੀ ਤਰ੍ਹਾਂ ਪਾਲ ਸਕੂੰਗਾ। ਉਹਨੇ ਬਿਨਾਂ ਕਿਸੇ ਦੇਰੀ ਤੋਂ ਫਜ਼ਲ ਨੇ ਸੌਦਾਗਰ ਨੂੰ ਹਾਂ ਕਰਤੀ ਕੰਮ ਤੇ ਲੱਗਣ ਤੋਂ। ਤਾਂ ਉਹਨੂੰ ਸੌਦਾਗਰ ਆਖਣ ਲੱਗਿਆ ਵੀ ਮੈਂ ਤੈਨੂੰ 40 ਦਿਨ ਕੋਈ ਕੰਮ ਨਹੀਂ ਦਿੰਦਾ, 40 ਦਿਨ ਤੈਨੂੰ ਵਿਹਲਾ ਰੱਖ ਕੇ 40 ਦਿਨਾਂ ਦੀ ਤੈਨੂੰ ਤਨਖਾਹ ਦੇਊਂਗਾ ਤੇ 41ਵੇਂ ਦਿਨ ਮੈਂ ਤੈਨੂੰ ਕੰਮ ਸੌਂਪੂੰ। ਤਾਂ ਉਹ ਆਖਣ ਲੱਗਿਆ ਵੀ ਠੀਕ ਆ, ਜਿਵੇਂ ਤੁਹਾਨੂੰ ਠੀਕ ਲੱਗੇ। ਉਸੇ ਤਰ੍ਹਾਂ ਹੀ ਹੋਇਆ, 40 ਦਿਨ ਉਹਨੂੰ ਵਿਹਲਾ ਰੱਖਿਆ ਤੇ 41ਵੇਂ ਦਿਨ ਫਜ਼ਲ ਨੂੰ ਸੌਦਾਗਰ ਆਖਣ ਲੱਗਿਆ ਵੀ ਆਪਣਾ ਘੋੜਾ ਖੋਲ੍ਹ ਕੇ ਲੈ ਕੇ ਆ, ਫਲਾਣੇ ਦਾ ਘੋੜਾ ਖੜ੍ਹਾ ਹੈ। ਤਾਂ ਉਹ ਘੋੜਾ ਲੈ ਕੇ ਆਇਆ। ਤਾਂ ਉਹ ਘੋੜਾ ਲੈ ਕੇ ਉੱਥੋਂ ਚੱਲ ਪਏ। ਤੁਰੇ ਜਾਂਦੇ ਨੇ, ਇੱਕ ਸਮੁੰਦਰ ਦੇ ਕਿਨਾਰੇ ਤੇ ਪਹੁੰਚੇ ਦੋਨੇ ਜਾਣੇ। ਤਾਂ ਸੌਦਾਗਰ ਨੇ ਫਜ਼ਲ ਨੂੰ ਆਖਿਆ ਵੀ ਜਿਹੜਾ ਘੋੜੇ ਦੇ ਉੱਤੇ ਇੱਕ ਥੈਲਾ ਬੰਨ੍ਹਿਆ ਹੋਇਆ, ਉਹਨੂੰ ਖੋਲ੍ਹ ਕੇ ਥੱਲੇ ਉਤਾਰ ਲਾ। ਤਾਂ ਉਹਨੂੰ ਥੱਲੇ ਉਤਾਰਿਆ, ਉਹਨੂੰ ਖੋਲ੍ਹਿਆ। ਜਦੋਂ ਖੋਲ੍ਹਿਆ ਤੇ ਉਹਦੇ ਜਿਹੜੇ ਫਜ਼ਲ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਹਦੇ ਵਿੱਚ ਇੱਕ ਗਾਂ ਦੀ ਖੱਲ ਸੀ। ਉਹ ਦੇਖ ਕੇ ਇੱਕ ਵਾਰ ਘਬਰਾ ਗਿਆ ਤੇ ਸੌਦਾਗਰ ਨੇ ਫਜ਼ਲ ਨੂੰ ਆਖਿਆ ਵੀ ਇਸ ਖੱਲ ਨੂੰ ਤੂੰ ਆਪਦੇ ਪਿੰਡੇ ਤੇ ਪਾ, ਮੈਂ ਦੇਖਣੀ ਚਾਹੁੰਨਾ ਵੀ ਖੱਲ ਪਿੰਡੇ ਤੇ ਪਾ ਕੇ ਕਿਹੋ ਜਿਹੀ ਲੱਗਦੀ ਹੈ ਤੇ ਇਹਦਾ ਆਕਾਰ ਆ ਜਿਹੜਾ ਉਹ ਕਿੰਨਾ ਵੱਡਾ ਖੱਲ ਦਾ। ਤਾਂ ਉਹ ਘਬਰਾ ਗਿਆ। ਜਦੋਂ ਘਬਰਾ ਗਿਆ ਤਾਂ ਸੌਦਾਗਰ ਨੇ ਆਖਿਆ ਵੀ ਤੇਰਾ ਕੰਮ ਹੈ, ਤੂੰ ਕੰਮ ਨੂੰ, ਇਨਸਾਨ ਦਾ ਜਿਹੜਾ ਕੰਮ ਹੈ ਉਹੀ ਕਰਮ ਹੈ, ਵੀ ਇਹ ਤੇਰਾ ਕਰਮ ਹੈ, ਤੇਰਾ ਕੰਮ ਹੈ, ਵੀ ਤੂੰ ਜਿਵੇਂ ਮੈਂ ਤੈਨੂੰ ਕਹਿਣਾ ਤੂੰ ਕਰ, ਵੀ ਮੈਂ ਤੇਥੋਂ ਗਲਤ ਕੁਛ ਨਹੀਂ ਕਰਾਉਂਦਾ।
ਤਾਂ ਉਹਨੇ ਕੀ ਕਰਿਆ, ਖੱਲ ਨੂੰ ਆਪਦੇ ਪਿੰਡੇ ਦੇ ਉੱਪਰ ਰੱਖਿਆ, ਸਰੀਰ ਦੇ ਉੱਪਰ ਰੱਖਿਆ। ਜਦੋਂ ਸਰੀਰ ਤੇ ਰੱਖਿਆ ਤਾਂ ਸੌਦਾਗਰ ਨੇ ਫਜ਼ਲ ਨੂੰ ਇੱਕਦਮ ਬੰਨ੍ਹ ਕੇ ਸਮੁੰਦਰ ਦੇ ਵਿੱਚ ਧੱਕਾ ਦਿੱਤਾ, ਸਮੁੰਦਰ 'ਚ ਡਿੱਗ ਗਿਆ ਫਜ਼ਲ। ਤਾਂ ਤਾਹਾਂ ਤੋਂ ਮਾਸ ਨੂੰ ਦੇਖ ਕੇ ਤਾਹਾਂ ਤੋਂ ਵੱਡੇ ਵੱਡੇ ਪੰਛੀ ਆਏ, ਉਹ ਮਾਸ ਦੀ ਗੰਢੜੀ ਨੂੰ ਚੱਕ ਕੇ ਇੱਕ ਪਹਾੜੀ ਦੀ ਚੋਟੀ ਤੇ ਲੈ ਗਏ। ਉੱਥੇ ਰੱਖ ਕੇ ਪੰਛੀ ਸੀ ਜਿਹੜੇ ਉਹ ਗਾਂ ਦਾ ਮਾਸ ਖਾਣ ਲੱਗ ਗਏ। ਤੇ ਮਾਸ ਖਾਂਦੇ ਖਾਂਦੇ ਜਦੋਂ ਥੋੜ੍ਹੀ ਜਿਹੀ ਉਹਦੇ ਵਿੱਚ ਇੱਕ ਵਿਰਲ ਕਹਿ ਲਈਏ ਆਪਾਂ, ਥੋੜ੍ਹੀ ਜਿਹੀ ਜਗ੍ਹਾ ਫਜ਼ਲ ਨੂੰ ਨਿਕਲਣ ਵਾਸਤੇ ਮਿਲੀ, ਤਾਂ ਫਜ਼ਲ ਇੱਕਦਮ ਖੱਲ ਦੇ ਵਿੱਚੋਂ ਨਿਕਲ ਕੇ ਬਾਹਰ ਆਇਆ ਤੇ ਪਹਾੜੀ ਤੇ ਖੜ੍ਹ ਕੇ ਰੌਲਾ ਪਾਉਣ ਲੱਗ ਗਿਆ ਵੀ ਬਚਾਓ, ਬਚਾਓ, ਕਿਉਂਕਿ ਪਹਾੜੀ ਤੋਂ ਥੱਲੇ ਉਤਰਨ ਦਾ ਰਸਤਾ ਹੈ ਨਹੀਂ ਸੀ ਕੋਈ ਵੀ। ਥੱਲੇ ਖੜ੍ਹੇ ਸੌਦਾਗਰ ਨੇ ਆਖਿਆ ਕਿ ਸੱਜੇ ਪਾਸੇ ਨਿਗਾਹ ਮਾਰ, ਤੇਰੇ ਸੋਨੇ ਦੀਆਂ ਮੋਹਰਾਂ, ਹੀਰੇ, ਜਵਾਹਰਾਤ, ਐਵੇਂ ਦਾ ਉੱਥੇ ਕਾਫੀ ਕੁਛ ਹੈ, ਵੀ ਉੱਪਰੋਂ ਥੱਲੇ ਸਿੱਟ ਉਹਨਾਂ ਨੂੰ, ਨੀਚੇ ਸਿੱਟ, ਜਦੋਂ ਮੇਰਾ ਬੋਰਾ ਭਰ ਜੂ ਸੋਨੇ ਦੀਆਂ ਮੋਹਰਾਂ ਨਾਲ, ਧਨ ਨਾਲ, ਲਾਲਾਂ ਨਾਲ, ਜਵਾਹਰਾਤ ਹੀਰਿਆਂ ਨਾਲ, ਵੀ ਮੈਂ ਤੈਨੂੰ ਥੱਲੇ ਉਤਰਨ ਦਾ ਰਸਤਾ ਦੱਸ ਦੂੰ। ਤਾਂ ਫਜ਼ਲ ਹੁਣ ਬੇਵੱਸ ਹੋ ਗਿਆ, ਕੁਛ ਕਰ ਨਹੀਂ ਸੀ ਸਕਦਾ। ਉਹਨੇ ਸੌਦਾਗਰ ਦੇ ਕਹਿਣ ਤੇ ਉਵੇਂ ਹੀ ਕੀਤਾ ਜਿਵੇਂ ਸੌਦਾਗਰ ਨੇ ਫਜ਼ਲ ਨੂੰ ਆਖਿਆ ਸੀ। ਸੋਨੇ ਦੀਆਂ ਮੋਹਰਾਂ ਨਾਲ ਉਹਦਾ ਝੋਲਾ ਭਰਿਆ ਤੇ ਉੱਥੋਂ ਤੁਰਨ ਲੱਗਿਆ। ਇੱਕ ਗੱਲ ਕਹਿਣ ਲੱਗਿਆ ਸੌਦਾਗਰ, ਕਹਿੰਦਾ, ਭਲਿਆ ਮਾਨਸਾ, ਸੱਜੇ ਪਾਸੇ ਮੋਹਰਾਂ ਤਾਂ ਤੈਂ ਦੇਖ ਲਈਆਂ, ਉੱਥੇ ਇਨਸਾਨਾਂ ਦੇ ਪਏ ਕੰਗਾਲ ਤੈਨੂੰ ਨਜ਼ਰ ਨਹੀਂ ਆਏ? ਇਨਸਾਨਾਂ ਦੇ ਕੰਗਾਲ ਪਏ ਸੀ ਉੱਥੇ, ਵੀ ਜਿਹੜਾ ਉੱਪਰ ਵਗ ਜਾਂਦਾ, ਥੱਲੇ ਆਉਣ ਦਾ ਉਹਦੇ ਵਾਸਤੇ ਕੋਈ ਰਸਤਾ ਹੈ ਨਹੀਂ। ਤਾਂ ਫਜ਼ਲ ਬਹੁਤ ਪਛਤਾਉਣ ਲੱਗਿਆ, ਉਹਨੂੰ ਆਪਦੇ ਘਰ ਦੀ ਯਾਦ ਆਉਣ ਲੱਗੀ, ਆਪਦੇ ਬੱਚਿਆਂ ਦੀ ਯਾਦ ਆਉਣ ਲੱਗੀ। ਤਾਂ ਉਹਦੇ ਕੋਲੇ ਹੋਰ ਕੋਈ ਆਪਸ਼ਨ ਹੈ ਨਹੀਂ ਸੀ, ਉਹਦੇ ਕੋਲੇ ਕੋਈ ਹੱਲ ਹੈ ਨਹੀਂ ਸੀ। ਪਹਾੜੀ ਦੇ ਪਿਛਲੇ ਪਾਸੇ ਸਮੁੰਦਰ ਸੀ, ਅੱਗੇ ਰਸਤਾ ਹੈ ਨਹੀਂ ਸੀ ਕੋਈ ਲੰਘਣ ਵਾਸਤੇ। ਤਾਂ ਉਹਨੇ ਕੀ ਕਰਿਆ, ਬਿਨਾਂ ਕੁਝ ਸੋਚੇ ਸਮਝੇ ਸਮੁੰਦਰ ਦੇ ਵਿੱਚ ਛਾਲ ਮਾਰਤੀ। ਸਮੁੰਦਰ ਦੇ ਵਿੱਚ ਛਾਲ ਮਾਰੀ, ਮੱਛੀਆਂ, ਵੱਡੀਆਂ ਵੇਲ ਮੱਛੀਆਂ, ਮਗਰਮੱਛ, ਜਿੰਨੇ ਜੀਵ ਹੁੰਦੇ ਐ ਪਾਣੀ ਦੇ ਵਿੱਚ ਰਹਿਣ ਵਾਲੇ, ਇਕੱਠੇ ਹੋ ਕੇ ਉਹਨੂੰ ਖਾਣ ਵਾਸਤੇ ਆਏ। ਜਦੋਂ ਫਜ਼ਲ ਨੂੰ ਖਾਣ ਵਾਸਤੇ ਆਏ ਤਾਂ ਮੱਛੀਆਂ ਆਖਣ ਲੱਗੀਆਂ ਵੀ ਇਹ ਤਾਂ ਬਹੁਤ ਭਲਾ ਮਾਨਸ ਇਨਸਾਨ ਹੈ, ਇਹ ਆਪਾਂ ਨੂੰ ਹਰ ਰੋਜ਼ ਆਟਾ ਤੇ ਕੁਛ ਨਾ ਕੁਛ ਖਾਣ ਵਾਸਤੇ ਰੋਜ਼ ਆਪਾਂ ਨੂੰ ਪਾਉਂਦਾ ਹੈ, ਆਪਣਾ ਪੇਟ ਭਰਦਾ ਹੈ, ਵੀ ਆਪਾਂ ਇਹਨੂੰ ਕੁਛ ਨਹੀਂ ਕਹਿਣਾ, ਇਹਨੂੰ ਛੱਡ ਦਿਓ। ਤਾਂ ਫਜ਼ਲ ਨੂੰ ਮੱਛੀਆਂ ਨੇ ਜਾਣ ਦਿੱਤਾ। ਉਹ ਕਿਵੇਂ ਨਾ ਕਿਵੇਂ ਕਰਕੇ ਪਾਣੀ ਚੋਂ, ਸਮੁੰਦਰ ਤੋਂ ਬਾਹਰ ਆਇਆ। 2-2.5 ਮਹੀਨੇ ਦਾ ਸਮਾਂ ਉਹਨੂੰ ਲੱਗਿਆ, ਜੰਗਲ ਦੇ ਵਿੱਚ ਭਟਕੀ ਗਿਆ। ਹੌਲੀ ਹੌਲੀ ਉਹ ਆਪਣੇ ਘਰ ਤੱਕ ਪਹੁੰਚਿਆ। ਉਹਦਾ ਚਿਹਰਾ ਸੀ ਜਿਹੜਾ, ਉਹ ਬਿਲਕੁਲ ਚੇਂਜ ਹੋ ਗਿਆ, ਪਛਾਣ ਚ ਆਉਣੋਂ ਹਟ ਗਿਆ, ਕਿਉਂਕਿ ਜੰਗਲ ਦੇ ਵਿੱਚ ਸੁੱਕੇ ਪੱਤੇ ਖਾ ਕੇ, ਸ਼ੱਕ ਖਾ ਕੇ ਉਹਨੇ ਟਾਈਮ ਪਾਸ ਕਰਿਆ, ਉਹ ਪਛਾਣ ਚ ਆਉਣੋਂ ਹਟ ਗਿਆ। ਉਹਨੇ ਪਿੰਡ ਆ ਕੇ ਕੋਈ ਆਪਦਾ ਛੋਟਾ ਜਿਹਾ ਕਾਰੋਬਾਰ ਹੋਰ ਚਲਾ ਲਿਆ। ਉਸੇ ਤਰ੍ਹਾਂ ਹੀ ਉਹੀ ਸੌਦਾਗਰ ਫਿਰ ਕਿਸੇ ਇਹੋ ਜਿਹੇ ਇਨਸਾਨ ਦੀ ਤਲਾਸ਼ ਦੇ ਵਿੱਚ ਫਿਰ ਆਇਆ।
ਪਰ ਉਹ ਸੌਦਾਗਰ ਸੀ ਜਿਹੜਾ ਨਾ, ਉਸੇ ਫਜ਼ਲ ਕੋਲੇ ਫੇਰ ਪਹੁੰਚ ਗਿਆ, ਪਰ ਉਹ ਫਜ਼ਲ ਨੂੰ ਪਛਾਣ ਨਹੀਂ ਸਕਿਆ ਵੀ ਇਹ ਉਹੀ ਇਨਸਾਨ ਆ ਜਿਹਨੂੰ ਮੈਂ ਪਹਿਲਾਂ ਪਹਾੜੀ ਤੇ ਛੱਡ ਕੇ ਆਇਆ। ਤਾਂ ਉਹ ਆਖਣ ਲੱਗਿਆ ਵੀ ਮੈਨੂੰ ਤੇਰੇ ਵਰਗੇ ਭਲੇ ਮਾਨਸ ਇਨਸਾਨ ਦੀ ਲੋੜ ਹੈ, ਇਮਾਨਦਾਰ ਇਨਸਾਨ ਦੀ ਲੋੜ ਆ, ਵੀ ਮੈਂ ਤੈਨੂੰ 40 ਦਿਨ ਕੋਈ ਕੰਮ ਨਹੀਂ ਦਿੰਦਾ, 41ਵੇਂ ਦਿਨ ਤੈਨੂੰ ਕੰਮ ਦੇਊਂ ਤੇ ਮੈਂ ਤੈਨੂੰ ਇੰਨੀ ਮਾਇਆ ਦੇਊਂਗਾ ਤਨਖਾਹ ਦੇ ਰੂਪ ਦੇ ਵਿੱਚ। ਤਾਂ ਫਜ਼ਲ ਨੂੰ ਪਤਾ ਸੀ ਵੀ ਇਹਨੇ ਕੀ ਕਰਨਾ। ਫਜ਼ਲ ਨੇ ਉਹਨੂੰ ਹਾਂ ਕਰਤੀ, ਹਾਂਜੀ, ਕਹਿੰਦਾ, ਸੱਤ ਵਚਨ, ਮੈਂ ਨੌਕਰੀ ਕਰਨ ਨੂੰ ਤੁਹਾਡੇ ਕੋਲ ਤਿਆਰ ਹਾਂ। ਤਾਂ ਸੇਮ ਪ੍ਰੋਸੈਸ ਉਵੇਂ ਜਿੱਕੀ ਉਹਨੇ ਕਰਿਆ, 40 ਦਿਨ ਕੋਈ ਕੰਮ ਨਾ ਕਰਾਇਆ, 41ਵੇਂ ਦਿਨ ਸੇਮ ਉਹਨੇ ਕਿਹਾ ਵੀ ਆਪਣਾ ਘੋੜਾ ਖੜਾ, ਉਹਨੂੰ ਲੈ ਕੇ ਆ। ਉਵੇਂ ਜਿਵੇਂ ਉਹ ਸਮੁੰਦਰ ਦੇ ਕਿਨਾਰੇ ਤੇ ਗਏ, ਉਵੇਂ ਜਿਵੇਂ ਉਹਨੂੰ ਗਠੜੀ ਖੋਲ੍ਹਣ ਨੂੰ ਕਿਹਾ ਵੀ ਗਠੜੀ ਖੋਲ੍ਹ, ਇਹਦੇ ਵਿੱਚ ਕੀ ਹੈ, ਉਵੇਂ ਜੇ ਉਹਦੇ ਵਿੱਚ ਮਾਸ ਨਿਕਲਿਆ ਗਊ ਦਾ, ਖੱਲ ਨਿਕਲੀ ਗਊ ਦੀ। ਤਾਂ ਫਜ਼ਲ ਨੂੰ ਸੌਦਾਗਰ ਕਹਿੰਦਾ, ਇਹਨੂੰ ਫੈਲਾ, ਇਹਦੇ ਵਿੱਚ ਵੜ ਖੱਲ ਦੇ, ਮੈਂ ਦੇਖਣੀ ਚਾਹੁੰਦਾ ਵੀ ਖੱਲ ਦਾ ਆਕਾਰ ਕਿੰਨਾ ਵੱਡਾ ਹੈ। ਤਾਂ ਫਜ਼ਲ ਅਣਜਾਣ ਬਣ ਗਿਆ ਉੱਥੇ। ਫਜ਼ਲ ਨੂੰ ਪਤਾ ਸੀ ਵੀ ਮੇਰੇ ਨਾਲ ਕੁਛ ਨਾ ਕੁਛ ਗਲਤ ਹੋਊ। ਫਜ਼ਲ ਅਣਜਾਣ ਬਣ ਕੇ ਆਖਣ ਲੱਗਿਆ ਵੀ ਬਾਦਸ਼ਾਹ, ਤੁਸੀਂ ਇੱਕ ਵਾਰ ਮੈਨੂੰ ਦੱਸ ਦਿਓ ਵੀ ਇਹਦੇ ਵਿੱਚ ਕਿਵੇਂ ਵੜਨਾ, ਮੈਂ ਬਾਅਦ ਚ ਵੜ ਜੂੰ, ਮੈਨੂੰ ਪਤਾ ਨਹੀਂ, ਮੈਨੂੰ ਜਾਣਕਾਰੀ ਨਹੀਂ ਹੈਗੀ ਵੀ ਇਹਦੇ ਵਿੱਚ ਕਿਵੇਂ ਵੜਨਾ। ਤਾਂ ਉਹ ਸੌਦਾਗਰ ਜਿਹੜਾ ਬੇਈਮਾਨ ਸੌਦਾਗਰ ਸੀ, ਉਹ ਖੱਲ ਦੇ ਵਿੱਚ ਵੜ ਗਿਆ ਵੀ ਤੂੰ ਇਸ ਤਰ੍ਹਾਂ ਇਹਦੇ ਵਿੱਚ ਵੜਨਾ। ਤਾਂ ਜਦੋਂ ਖੱਲ ਦੇ ਵਿੱਚ ਉਹ ਵੜ ਗਿਆ, ਤਾਂ ਫਜ਼ਲ ਨੇ ਇੱਕਦਮ ਉਹਨੂੰ ਲਪੇਟ ਕੇ ਸਮੁੰਦਰ ਦੇ ਵਿੱਚ ਧੱਕਾ ਦਿੱਤਾ, ਜਿਵੇਂ ਫਜ਼ਲ ਨੂੰ ਦਿੱਤਾ ਸੀ। ਤਾਂ ਉਵੇਂ ਜਿਵੇਂ ਤਾਹਾਂ ਤੋਂ ਪੰਛੀ ਆਏ, ਖੱਲ ਨੂੰ, ਮਾਸ ਨੂੰ ਦੇਖ ਕੇ ਉਹ ਚੱਕ ਕੇ ਲੈ ਗਏ ਪਹਾੜੀ ਦੇ ਉੱਤੇ। ਪਹਾੜੀ ਤੇ ਰੱਖ ਕੇ ਮਾਸ ਖਾਣ ਲੱਗੇ। ਸੌਦਾਗਰ ਜਦੋਂ ਨਿਕਲਿਆ ਵਿੱਚੋਂ, ਪਛਤਾਉਣ ਲੱਗਿਆ ਆਪਦੇ ਕੀਤੇ ਤੇ ਵੀ ਮੈਂ ਗਲਤ ਕਰਿਆ। ਤਾਂ ਉਹ ਉਹਨੂੰ ਥੱਲੇ ਖੜਾ ਕਹਿਣ ਲੱਗਿਆ ਵੀ ਜਿਵੇਂ ਤੈਂ ਮੋਹਰਾਂ ਥੱਲੇ ਸਿੱਟੀਆਂ ਸੀ, ਤਾਹਾਂ ਤੋਂ ਸੋਨੇ ਦੀਆਂ ਮੋਹਰਾਂ ਥੱਲੇ ਸਿੱਟ ਤੇ ਮੈਂ ਤੈਨੂੰ ਥੱਲੇ ਆਉਣ ਦਾ ਰਸਤਾ ਦੱਸ ਦੂੰ ਵੀ ਮੈਂ ਥੱਲੇ ਕਿਵੇਂ ਆਇਆ। ਉਹਦੇ ਕੋਲੇ ਹੋਰ ਹੱਲ ਹੈ ਨਹੀਂ ਸੀ। ਸੌਦਾਗਰ ਨੇ ਸਾਰੀ ਕਹਾਣੀ ਸੁਣ ਕੇ ਉਹਦੀ ਵੀ ਜਿਵੇਂ ਜਿਵੇਂ ਮੋਹਰਾਂ ਕਹੀਆਂ, ਉਵੇਂ ਉਵੇਂ ਮੋਹਰਾਂ ਥੱਲੇ ਸਿੱਟੀ ਗਿਆ ਤੇ ਫਜ਼ਲ ਨੇ ਆਪਦਾ ਜਿਹੜਾ ਝੋਲਾ ਸੀ, ਬੋਰਾ ਸੀ, ਉਹਨੇ ਭਰ ਲਿਆ, ਜਿਹਦੇ ਵਿੱਚ ਖੱਲ ਸੀ। ਬੋਰਾ ਭਰ ਕੇ ਮੋਹਰਾਂ ਦਾ ਤੁਰਨ ਲੱਗਿਆ ਤੇ ਉਹ ਆਖਣ ਲੱਗਿਆ, ਕਹਿੰਦਾ, ਜਿਵੇਂ ਤੈਂ ਮੈਨੂੰ ਬੇਵੱਸ ਕਰਤਾ ਸੀ ਪਹਾੜੀ ਤੇ ਚੜ੍ਹਾ ਕੇ ਨਾ, ਕਹਿੰਦਾ, ਹੁਣ ਤੇਰੀ ਵਾਰੀ ਆ, ਜਿਹੋ ਜਿਹਾ ਕੀਤਾ ਉਹੋ ਜਿਹਾ ਹੁਣ ਭਰ, ਥੱਲੇ ਆਉਣ ਦਾ ਕੋਈ ਚਾਰਾ ਨਹੀਂ। ਪਿਛਲੇ ਪਾਸੇ ਸਮੁੰਦਰ ਆ ਪਹਾੜੀ ਦੇ, ਛਾਲ ਮਾਰ ਕੇ ਬਾਹਰ ਆ ਸਕਦਾ ਤਾਂ ਆ ਜਾ, ਤੇ ਹੋਰ ਇਹ ਤੋਂ ਇਲਾਵਾ ਕੋਈ ਹੱਲ ਹੈ ਨਹੀਂ ਬਾਹਰ ਆਉਣ ਦਾ ਇੱਥੋਂ। ਤਾਂ ਸੌਦਾਗਰ, ਬੇਈਮਾਨ ਸੌਦਾਗਰ ਮਰਦਾ ਕੀ ਨਾ ਕਰਦਾ, ਉਹਨੇ ਪਹਾੜੀ ਤੋਂ ਛਾਲ ਮਾਰੀ ਸਮੁੰਦਰ ਦੇ ਵਿੱਚ। ਮਛਲੀਆਂ ਸੀ, ਖਤਰਨਾਕ ਮਛਲੀਆਂ, ਮਗਰਮੱਛ, ਉਹਨੂੰ ਖਾ ਗਏ। ਬਹੁਤ ਦਰਦਨਾਕ ਮੌਤ ਉਹਨੂੰ ਮਿਲੀ।
ਤੇ ਜਿਹੜਾ ਫਜ਼ਲ ਸੀ, ਖੁਸ਼ੀ-ਖੁਸ਼ੀ ਮੋਹਰਾਂ ਲੈ ਕੇ ਆਪਦੇ ਘਰੇ ਆਇਆ, ਅਮੀਰ ਬਣ ਗਿਆ ਉਹ। ਜਿਹੋ ਜਿਹੀ ਫਜ਼ਲ ਨਾਲ ਸੌਦਾਗਰ ਨੇ ਕੀਤੀ, ਉਹੋ ਜਿਹੀ ਉਹਦੇ ਨਾਲ ਸੌਦਾਗਰ ਨਾਲ ਹੋ ਗਈ। ਜਿਹੋ ਜਿਹੀ ਕਰਨੀ, ਉਹੋ ਜਿਹੀ ਭਰਨੀ। ਜੇ ਆਪਾਂ ਕਿਸੇ ਨਾਲ ਬੇਈਮਾਨੀ ਕਰਦੇ ਹਾਂ ਤਾਂ ਆਪਣੇ ਨਾਲ ਬੇਈਮਾਨੀ ਹੋਣੀ ਹੀ ਹੋਣੀ ਆ, ਨਿਸ਼ਚਿਤ ਹੈ ਇਹ ਗੱਲ। ਸੋ ਜਿੰਨਾ ਹੋ ਸਕਦਾ ਕਿਸੇ ਦਾ ਭਲਾ ਕਰੀਏ। ਜੇ ਕਿਸੇ ਦਾ ਭਲਾ ਕਰਾਂਗੇ, ਇੱਕ ਨਾ ਇੱਕ ਦਿਨ ਆਪਣਾ ਉਹ ਵੀ ਭਲਾ ਕਰੂਗਾ, ਕਿਸੇ ਨਾ ਕਿਸੇ ਰੂਪ 'ਚ ਆਪਣਾ ਭਲਾ ਹੋ ਜਾਊ। ਜੇ ਬੇਈਮਾਨੀ ਕਰਾਂਗੇ ਤਾਂ ਸੌਦਾਗਰ ਵਾਲਾ ਕੰਮ ਹੀ ਹੋਊਗਾ। ਸੌਦਾਗਰ ਨੇ ਬੇਈਮਾਨੀ ਕੀਤੀ, ਉਹਦੇ ਨਾਲ ਬੇਈਮਾਨੀ ਹੋ ਗਈ, ਉਹਨੂੰ ਖਤਰਨਾਕ ਮੌਤ ਮਿਲੀ। ਉਹਦਾ ਕਮਾਇਆ ਹੋਇਆ ਬੇਈਮਾਨੀ ਨਾਲ, ਉਹਨੂੰ ਧੋਖੇ ਨਾਲ ਤਾਹਾਂ ਲਿਜਾ ਕੇ ਕਮਾਇਆ ਹੋਇਆ ਪੈਸਾ ਕੋਈ ਕੰਮ ਨਾ ਆਇਆ, ਉਹਨੂੰ ਮੌਤ ਆ ਗਈ, ਇੱਥੇ ਹੀ ਰਹਿ ਗਿਆ ਸਾਰਾ ਕੁਝ। ਸੋ ਜਿੰਨਾ ਹੋ ਸਕਦਾ ਪੁੰਨ ਕਰੀਏ, ਪੁੰਨ ਵੀ ਕੰਮ ਆਊ। ਕਿਸੇ ਦੀ ਮਦਦ ਕਰੀਏ, ਮਦਦ ਕੀਤੀ ਹੋਈ ਵੀ ਕੰਮ ਆਊ। ਸੋ ਸਾਰੇ ਸੱਜਣ ਮਿੱਤਰਾਂ ਦਾ ਧੰਨਵਾਦ, ਪਿਆਰ ਭਰੀ ਸਤਿ ਸ਼੍ਰੀ ਅਕਾਲ।